ਅੱਜ ਕੱਲ੍ਹ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਵਧਾਈਆਂ ਦੇ ਰਿਹਾ ਕਿਸੇ ਉਤਸਵ ਦੀਆਂ, ਬੋਰਡ ਲੱਗਾ, ਉਹਦੀ ਫੋਟੋ। ਇਹ ਸਿਸਟਮ ਖਤਮ ਕਰੀਏ। ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਐਡਮਿਨਿਸਟ੍ਰੇਸ਼ਨ ਕਰੇ, ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ। ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ, ਜਿਹੜੀ ਚੰਗੀ ਹੈ ਉਹਨੂੰ ਮੰਨ ਲਓ। ਫਿਰ ਸੌਦਾ ਤਾਂ ਇਹੀ ਹੈ ਨਾ ਜੀ।
ਹਲਕਾ ਕਪੂਰਥਲਾ ਦੇ ਐਸਸੀ ਸਮਾਜ ਨੇ ਵਿਧਾਇਕ ਰਾਣਾ ਗੁਰਜੀਤ ਸਿੰਘ ਦਾ ਕੀਤਾ ਬਾਈਕਾਟ। ਵਿਧਾਨ ਸਭਾ 'ਚ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਕਪੂਰਥਲਾ 'ਚ ਪ੍ਰਭੂ ਵਾਲਮੀਕੀ ਜੀ ਦੇ ਜਨਮ ਦਿਹਾੜੇ ਤੇ ਲੱਗੇ ਇਸ਼ਤਿਹਾਰੀ ਬੋਰਡਾਂ ਤੇ ਥਾਣੇਦਾਰ ਦੀ ਫੋਟੋ ਲੱਗੀ ਹੋਈ ਹੈ, ਇਹਨਾਂ ਚੀਜ਼ਾਂ ਨੂੰ ਬੰਦ ਕਰੋ। ਇੰਨੀ ਗੱਲ ਸੁਣ ਕੇ ਕਪੂਰਥਲਾ ਦਾ ਸਾਰਾ ਐਸਸੀ ਸਮਾਜ ਰੋਹ 'ਚ ਆ ਗਿਆ ਤੇ ਮੰਗਲਵਾਰ ਨੂੰ ਮੁਹੱਲਾ ਸ਼ਹਿਰੀਆਂ ਵਿਖੇ ਵਾਲਮੀਕੀ ਮੰਦਿਰ 'ਚ ਐਸਸੀ ਸਮਾਜ ਦੇ ਵੱਖ-ਵੱਖ ਸਿਰਮੌਰ ਆਗੂਆਂ ਨੇ ਪ੍ਰੈਸ ਕਾਨਫਰੰਸ ਕਰਕੇ ਹਲਕਾ ਵਿਧਾਇਕ ਦਾ ਵਿਰੋਧ ਜ਼ਾਹਿਰ ਕੀਤਾ ਤੇ ਵਿਧਾਇਕ ਰਾਣਾ ਗੁਰਜੀਤ ਸਿੰਘ ਦਾ ਐਸਸੀ ਸਮਾਜ ਨੇ ਬਾਈਕਾਟ ਕੀਤਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਆ, ਕੀ ਕਾਰਨ ਆ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਕੋਮਲ ਸਹੋਤਾ, ਵਾਲਮੀਕੀ ਨੌਜਵਾਨ ਸਭਾ ਪ੍ਰਧਾਨ ਕਪੂਰਥਲਾ। ਅੱਜ ਦੀ ਕਾਨਫਰੰਸ ਇਹ ਹੋ ਰਹੀ ਆ, ਕੱਲ੍ਹ ਵਿਧਾਨ ਸਭਾ ਦੇ ਵਿੱਚ ਸੈਸ਼ਨ ਜਦੋਂ ਲੱਗਾ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਕਹਿੰਦੇ ਪਏ ਆ ਕਿ ਮੈਂ ਪਿਛਲੇ ਦਿਨੀਂ ਕਪੂਰਥਲੇ ਆਇਆ ਸੀ, ਉੱਥੇ ਇੱਕ ਥਾਣੇਦਾਰ ਦੀ ਫੋਟੋ ਲੱਗੀ ਸੀ। ਉਹ ਥਾਣੇਦਾਰ ਕੌਣ ਆ, ਇਹ ਹੁਣ ਦੱਸ ਸਕਦੇ ਆ। ਸਾਡੇ ਸਮਾਜ ਦੇ ਤਾਂ ਕਿੰਨੇ ਹੀ ਥਾਣੇਦਾਰ ਆ। ਆਹ ਜਲੰਧਰ ਦੇਖੋ, ਸਾਰਾ ਭਰਿਆ ਪਿਆ ਵਾ। ਕੋਈ ਆਈਜੀ, ਛਪਾਟੇ ਤੋਂ ਲੈ ਕੇ ਆਈਜੀ ਤੱਕ ਫੋਟੋਆਂ ਲੱਗੀਆਂ ਪਈਆਂ ਉੱਥੇ। ਤੇ ਇਹ ਬੰਦੇ ਬੋਲ ਰਹੇ ਆ ਕਿ ਇੱਕ ਥਾਣੇਦਾਰ ਦੀ ਫੋਟੋ ਲੱਗੀ, ਇਹਨਾਂ ਨੂੰ ਕੋਈ ਬਦਬੂ ਆਂਦੀ ਉਹ ਫੋਟੋ ਦੇਖ ਕੇ? ਕੀ ਇਹ ਘਿਰਨਾ ਕਰਦੇ ਆ? ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤਾਂ ਸਾਡੀਆਂ ਫੋਟੋਆਂ ਇਹਨਾਂ ਨੂੰ ਬਹੁਤ ਪਸੰਦ ਵਾ। ਅੱਜ ਕਿਉਂ ਇਹਨਾਂ ਨੂੰ ਏਦਾਂ ਦੀ? ਨਾਲੇ ਵਿਧਾਨ ਸਭਾ ਦੇ ਵਿੱਚ 25 ਸਾਲਾਂ ਬਾਅਦ ਬੋਲੇ, ਉਹ ਕੋਈ ਕਪੂਰਥਲੇ ਦੀ ਗੱਲ ਕਰਦੇ, ਕੋਈ ਚੱਜ ਦੀ ਗੱਲ ਕਰਦੇ। ਆ ਕੂੜੇ ਵਾਲਾ ਮਸਲਾ ਇੰਨਾ ਵਾ, ਬੋਲੇ ਜ਼ਰੂਰ ਉਹਦੇ ਤੇ, ਪਰ ਹੱਲ ਤਾਂ ਇਹਨਾਂ ਦੇ ਕੋਲ ਹੋਇਆ ਹੀ ਨਹੀਂ ਕੋਈ। ਇਹਨਾਂ ਦਾ ਮਤਲਬ, ਜਿਹੜੇ ਇਹਨਾਂ ਨੇ ਗੱਲ ਕਰਦੇ ਆ ਕਿ ਫੋਟੋਆਂ ਤੋਂ, ਜੇ ਇਹਨਾਂ ਦੇ ਬੰਦਿਆਂ ਨੇ ਨਹੀਂ, ਕਾਂਗਰਸੀ ਆਗੂਆਂ ਨੇ ਨਹੀਂ ਲਾਈਆਂ ਇਹਨਾਂ ਦੀਆਂ ਫੋਟੋਆਂ, ਇਹਦੇ ਵਿੱਚ ਵਾਲਮੀਕੀ ਸਮਾਜ ਦਾ ਜਾਂ ਉਹਨਾਂ ਦੇ ਅਫਸਰਾਂ ਦਾ ਕਸੂਰ ਥੋੜ੍ਹੀ ਹੈ ਕੋਈ।
ਦੇਖੋ, ਰਾਣਾ ਜੀ ਕਪੂਰਥਲੇ ਦੇ ਐਮਐਲਏ ਆ। ਜੇ ਆਪਾਂ ਗੱਲ ਕਰੀਏ, ਜੇ ਉਹਨਾਂ ਨੇ ਥਾਣੇਦਾਰਾਂ ਦੀ ਗੱਲ ਕੀਤੀ ਤੇ ਕਪੂਰਥਲੇ ਦੇ ਹੀ ਕਿਸੇ ਦੇ ਥਾਣੇਦਾਰ ਦੀ ਗੱਲ ਕੀਤੀ ਹੋਣੀ। ਤੇ ਤੁਹਾਡੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ, ਤੁਸੀਂ ਕਿਹਨੂੰ ਮੇਨ ਟਾਰਗੇਟ ਕਰਦੇ, ਕਿਹੜੇ ਥਾਣੇਦਾਰ?
ਨਹੀਂ, ਦੇਖੋ, ਟਾਰਗੇਟ ਕੋਈ ਵੀ ਨਹੀਂ ਸੀਗਾ। ਰਾਣਾ ਜੀ ਨੂੰ ਉਦਾਂ ਹੀ ਸਾਡੇ ਅਫਸਰਾਂ ਤੋਂ ਹੁਣ ਅਲਰਜੀ ਆ, ਕਿਉਂਕਿ ਇਹ ਪੜ੍ਹ ਲਿਖ ਗਏ ਆ, ਇਹ ਹੁਣ ਸਮਝਦੇ ਆ।
ਕਿਹੜਾ ਬੰਦਾ ਕਿੱਥੋਂ, ਇਹ ਚਾਲ ਹੁਣ ਪਹਿਚਾਨ ਲੈਂਦੇ ਆ। ਪਹਿਲੇ ਬੰਦੇ ਨਹੀਂ ਰਹੇ ਆ ਕਿ ਆਓ ਜੀ ਨਹੀਂ ਗੋਲਮੋਲ ਗੱਲ ਕਰਨ ਵਾਲੇ।
ਕਿ ਅੱਗੇ ਉਹ ਦੱਬ ਲੈਂਦੇ ਸੀ, ਹੁਣ ਉਹ ਦੱਬ ਨਹੀਂ ਸਕਦੇ, ਇਸ ਕਰਕੇ ਕਿਹਾ?
ਹੋ ਸਕਦਾ ਜੀ ਕਾਰਨ।
ਕਿਹੜੇ ਅਫਸਰ ਦੀ ਫੋਟੋ ਲਗਾਈ ਸੀ ਜੀ ਬੋਰਡਾਂ ਤੇ?
ਨਹੀਂ ਦੇਖੋ, ਅਫਸਰ ਤਾਂ ਮੇਰੇ ਖਿਆਲ ਨਾਲ ਸਾਰਿਆਂ ਦੀ ਤਕਰੀਬਨ ਲੱਗੀ ਪਈ ਆ।
ਠੀਕ ਹੈ ਜੀ।
ਕੋਈ ਐਸਾ ਅਫਸਰ ਨਹੀਂ ਹੈ ਜਿਹੜਾ ਕਿ ਨਹੀਂ ਲੱਗੀ ਹੋਵੇ। ਇਹ ਹੁਣ ਰਾਣਾ ਜੀ ਕੋ ਪੁੱਛੋ ਕਿ ਕਿਹੜੇ ਥਾਣੇਦਾਰ ਦੀ ਉਹਨਾਂ ਨੇ ਦੇਖੀ ਆ ਫੋਟੋ।
ਤੁਹਾਨੂੰ ਨਹੀਂ ਲੱਗਦਾ ਜੀ ਜਿਹੜੀ ਉਹ ਸਮਾਜ ਪ੍ਰਤੀ ਉੱਦਾਂ ਜਿੰਨਾ ਇਹ ਕਹਿੰਦੇ ਅਸੀਂ ਸਮਾਜ ਦੇ ਵਿੱਚ ਰਹਿੰਦੇ ਆ, ਸਮਾਜ ਨਾਲ ਪਿਆਰ ਕਰਦੇ, ਪਰ ਆਹ ਜਿਹੜੇ ਵਿਧਾਨ ਸਭਾ 'ਚ ਕਹਿਣਾ, ਇਹ ਨਫ਼ਰਤ ਨਹੀਂ ਲੱਗਦੀ ਸਮਾਜ ਦੇ ਨਾਲ?
ਦੇਖੋ, ਸਾਡੇ ਸਮਾਜ ਦੀ ਕੋਈ ਚੰਗੀ ਗੱਲ ਕਰਦੇ ਉੱਥੇ ਤੇ ਅੱਜ ਅਸੀਂ ਵਾਹ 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 ਕਰਨੀ ਸੀ ਉਹਨਾਂ ਦੀ। ਦਿਨ ਤਿਉਹਾਰ ਚੱਲਣ ਦੇ ਆ, ਉਹਨਾਂ ਨੇ ਪ੍ਰਭੂ ਰਾਮ ਜੀ ਦਾ ਨਾਂ ਲਿਆ, ਬਾਕੀ ਦੁਸਹਿਰੇ ਦਾ ਦੱਸਿਆ ਵਾ, ਦੀਵਾਲੀ ਦਾ ਦੱਸਿਆ। ਉਹਨਾਂ ਨੂੰ ਇਹ ਵੀ ਤਾਂ ਪਤਾ ਸੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਵੀ ਆ 7 ਅਕਤੂਬਰ ਨੂੰ, ਉਹਨਾਂ ਦਾ ਨਹੀਂ ਨਾਂ ਲੈ ਰਹੇ ਉਹ। ਉਹ ਫੋਟੋ ਦਾ ਇਤਰਾਜ਼ ਕਰ ਰਹੇ ਆ। ਉਹਨਾਂ ਦਾ ਨਾਂ ਕੀ ਦੱਸਦੇ ਕਿ ਉਹਨਾਂ ਦਾ ਵੀ ਭਾਈ ਤਿਉਹਾਰ ਹੈਗਾ ਵਾ, ਕਿ ਸਫਾਈ ਹੋਣੀ ਚਾਹੀਦੀ। ਇੱਥੇ ਸਾਡੇ ਦਲਿਤ ਲੋਕਾਂ ਨੂੰ ਸਮਝਣੀ ਚਾਹੀਦਾ ਵਾ। ਮੈਂ ਅਪੀਲ ਕਰਦਾ ਤੁਹਾਡੇ ਰਾਹੀਂ, ਜਿੰਨੇ ਵੀ ਸਾਡੇ ਲੀਡਰ ਆ ਕਾਂਗਰਸ ਦੇ, ਉਹਨਾਂ ਨੂੰ ਇਹ ਗੱਲ ਨੂੰ ਸਮਝਣੇ ਚਾਹੀਦਾ। ਇਹ ਛੋਟੀ ਗੱਲ ਨਹੀਂ ਕੀਤੀ। ਵਿਧਾਨ ਸਭਾ ਦਾ ਸੈਸ਼ਨ ਲੱਗਾ ਹੋਵੇ, ਉਹਦੇ ਵਿੱਚ ਗੱਲ ਕਰਨੀ ਬੜੀ ਵੱਡੀ ਗੱਲ ਹੁੰਦੀ ਹੈ।
ਗੱਲ ਕਰੀਏ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੀ ਰਣਨੀਤੀ ਰਹੂਗੀ?
ਕੋਮਲ ਜੀ,
ਦੇਖੋ, 7 ਤਰੀਕ ਨੂੰ ਸ਼ੋਭਾ ਯਾਤਰਾ, ਦਿਹਾੜਾ ਵਾ ਮਹਾਰਾਜ ਦਾ, ਤੇ 4 ਤਰੀਕ ਦੀ ਸ਼ੋਭਾ ਯਾਤਰਾ ਵਾ, ਤਾਂ ਮੇਰੇ ਖਿਆਲ ਨਾਲ ਸਾਡਾ ਸਮਾਜ ਸਾਰਾ ਹੀ ਬੈਠਾ ਜਿਹੜਾ ਸ਼ਹਿਰ ਨੂੰ ਚਲਾਉਂਦਾ ਵੀ ਆ, ਸਮਾਜ ਨੂੰ ਵੀ ਚੱਲਦਾ, ਤੇ ਅਲੱਗ-ਅਲੱਗ ਰਾਜਨੀਤੀ ਪਾਰਟੀਆਂ ਦੇ ਵਿੱਚ ਵੀ ਇਹ ਹੈਗੇ ਆ। ਪਰ ਇਸ ਟਾਈਮ ਤਾਂ ਜੋ ਫੈਸਲਾ ਲਿਆ ਗਿਆ ਜੀ, ਜੇ ਉਹ ਉਹਨਾਂ ਨੂੰ ਬੋਰਡ ਤੇ ਲੱਗੀਆਂ ਫੋਟੋਆਂ ਪਸੰਦ ਨਹੀਂ ਤਾਂ ਰਾਣਾ ਜੀ ਸਾਨੂੰ ਵੀ ਪਸੰਦ ਨਹੀਂ।
ਰਾਜ ਕੀ ਜੈ। ਤੁਹਾਡੇ ਵੱਲੋਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਰਾਣਾ ਜੀ ਦਾ ਬਾਈਕਾਟ ਕੀਤਾ ਜਾਊ?
ਨਹੀਂ ਦੇਖੋ ਜੀ, ਚੋਣਾਂ ਦੀ ਗੱਲ ਰਹੀ ਅਲੱਗ, ਜਿਹੜੀ ਆ ਹੁਣ ਮੌਜੂਦਾ ਵਾ ਸ਼ੋਭਾ ਯਾਤਰਾ,
ਇਹਦੇ ਚ ਬਾਈਕਾਟ ਆ।
ਕੋਮਲ ਸਹੋਤਾ ਉਹਦਾ ਪ੍ਰਧਾਨ ਆ। ਸਾਡੀ ਟੀਮ ਨੇ, ਸਾਰਿਆਂ ਨੇ, ਨੌਜਵਾਨ ਸਭਾ ਨੇ ਫੈਸਲਾ ਲਿਆ ਵਾ ਕਿ ਕੌਂਸਲਰ ਉਹਨਾਂ ਦੇ ਜੀ ਆਇਆਂ ਨੂੰ, ਰਾਣਾ ਜੀ ਦੀ ਨੋ ਐਂਟਰੀ।
ਪਰ ਉਹ ਤਾਂ ਜਿਹੜਾ ਕਿ ਰਾਣਾ ਗੁਰਜੀਤ ਸਿੰਘ 25 ਸਾਲ ਤੋਂ ਇੱਥੇ ਜਿੱਤਦੇ ਆ ਰਹੇ, ਉਹ ਤਾਂ ਅਗਲੇ ਦੀ ਅੱਖਾਂ ਪੜ੍ਹ ਲੈਂਦੇ ਕਿ ਇਹ ਬੰਦਾ ਮੇਰੇ ਨਾਲ ਜੱਫੀ ਪਾਊ, ਸੈੱਟ ਹੋਊ, ਜੇ ਕਿਤੇ ਇਦਾਂ ਦਾ ਮੁੱਦਾ ਬਣ ਗਿਆ ਸੀ।
ਭਾਜੀ, ਹਰ ਰੋਜ਼ ਨਾ ਸੋਚ ਵੀ ਅਲੱਗ ਹੁੰਦੀ ਆ ਤੇ ਸਮਾਂ ਵੀ ਅਲੱਗ ਹੁੰਦਾ। ਹੁਣ ਸਮਾਂ ਕੁਝ ਹੋਰ ਆ। ਅੱਜ ਦੀ ਸਮਾਂ ਜਿਹੜਾ ਵਾ, ਜੋ ਆ ਸਮਾਂ ਕਹਿ ਰਿਹਾ ਨਾ, ਹੁਣ ਆ ਬੈਠੇ ਨਾ, ਇਹਨਾਂ ਨੇ ਜੱਫੀਆਂ ਪਾਉਂਦੇ ਰਹੇ ਆ, ਹੁਣ ਜੱਫੀਆਂ ਪਾਉਣ ਵਾਲੇ ਵੀ ਬੈਠੇ ਆ ਤੇ ਇਲੈਕਸ਼ਨ ਲੜਨ ਵਾਲੇ ਵੀ।
ਕੋਮਲ ਜੀ, ਜਿਹੜੇ ਤੁਹਾਡੇ ਐਸਸੀ ਸਮਾਜ ਦੇ ਕਾਂਗਰਸ ਦੇ ਲੀਡਰ ਆ, ਉਹ ਤੁਹਾਡੇ ਨਾਲ ਕਿਉਂ ਨਹੀਂ ਆਏ ਇੱਥੇ?
ਦੇਖੋ ਯਾਰ, ਹਰ ਇੱਕ ਕੋਈ ਆਪਣੀ ਆਪਣੀ ਪਾਰਟੀ ਦੇ ਵਿੱਚ ਜੁੜੇ ਹੁੰਦੇ ਆ। ਹੁਣ ਆਈ ਆ ਜੀ, ਆਮ ਆਦਮੀ ਪਾਰਟੀ ਦੇ ਬੈਠੇ, ਬੀਜੇਪੀ
ਕਾਂਗਰਸ ਦੇ, ਕਾਂਗਰਸ ਦੇ।
ਕਾਂਗਰਸ ਦੀ ਉਹ ਕੀ ਡਰ ਲੱਗਦਾ ਕਿ ਦਬਕਾ ਨਾ ਪੈ ਜਾਵੇ।
ਕਈ ਐਮਸੀ ਇੱਥੇ।
ਯਾਰ, ਹੁਣ ਤੁਸੀਂ ਆਪ ਹੀ ਤਾਂ ਜਵਾਬ ਦਿੱਤਾ, ਡਰ ਲੱਗਦਾ ਤਾਂ ਨਹੀਂ ਆਏ ਆ। ਤੁਸੀਂ ਆਪ ਹੀ ਜਵਾਬ ਦੇ
ਜਦੋਂ ਸ਼ੋਭਾ ਯਾਤਰਾ ਹੋਣੀ ਆ, ਮੋਹਰੇ ਹੋਣੇ ਤੁਹਾਡੇ ਨਾਲ।
ਨਹੀਂ, ਦੇਖੋ, ਉਹ ਮੇਰੇ ਭਰਾ ਵਾ, ਮੈਂ ਉਹਨਾਂ ਤੋਂ ਨਹੀਂ ਭੱਜਦਾ।
ਪਰ ਤੁਹਾਨੂੰ ਅੱਜ ਇਕੱਲਾ ਨਹੀਂ ਪਾ ਰਹੇ ਹੋ?
ਨਹੀਂ, ਮੈਂ ਉਹਨਾਂ ਨੂੰ ਮੈਸੇਜ ਜ਼ਰੂਰ ਲਾਤਾ ਸੀ। ਦੇਖੋ, ਜਿਹੜੇ ਕੌਮ ਦਾ ਹਮਦਰਦੀ ਹੁੰਦਾ, ਉਹ ਆਣ ਕੇ ਅੱਜ ਇੱਥੇ ਬੈਠੇ ਆ। ਉਹਨਾਂ ਨਹੀਂ ਦਰਦ ਹੋਊਗਾ ਜਾਂ ਉਹਨਾਂ ਨੂੰ ਡਰ ਹੋਊਗਾ, ਵਿਚਾਰੇ ਨਹੀਂ ਆਏ। ਕੋਈ ਐਡੀ ਵੱਡੀ ਗੱਲ ਨਹੀਂ ਉਹਨਾਂ ਦੀ।
ਕਿਉਂਕਿ
ਗੱਲ ਤੇ ਅਸੀਂ ਵਿਧਾਇਕ ਸਾਹਿਬ ਦੀ ਕਰ ਰਹੇ ਆ, ਜਿਨ੍ਹਾਂ ਨੇ 25 ਸਾਲ ਇੱਥੇ ਰਾਜ ਕੀਤਾ ਵਾ। ਅੱਜ ਉਹ ਫੋਟੋਆਂ ਤੋਂ ਦੇਖ ਕੇ ਕਰੇਜ਼ ਕਰੂਗੇ? ਕੀ ਹੋਇਆ ਜੇ ਅੱਜ
25 ਸਾਲ ਰਾਜ ਕੀਤਾ ਵਾ ਤੇ ਸ਼ਹਿਰ ਦਾ ਅੱਜ ਤੱਕ ਕੀ ਸਵਾਰਿਆ?
ਹਾਂ ਯਾਰ, ਸ਼ਹਿਰ ਦਾ ਸਵਾਰਿਆ, ਸ਼ਹਿਰ ਦੇ ਹਾਲ ਤਾਂ ਦੇਖੋ, ਮੇਨ ਪੁਆਇੰਟ ਜਿਹੜੇ ਆ, ਜਿੱਥੋਂ ਦੀ ਸ਼ੋਭਾ ਯਾਤਰਾ ਲੰਘਣੀ ਆ, ਉਹਨਾਂ ਦੇ ਹਾਲ ਇੰਨੇ ਬੁਰੇ ਹੋਏ ਪਏ ਆ। ਸ਼ਹਿਰ ਦਾ ਜੇ ਸਵਾਰਿਆ ਹੁੰਦਾ ਅੱਜ, ਫਿਰ ਮੈਂ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇੱਥੇ ਕਾਨਫਰੰਸ ਹੋਣੀ ਸੀ।
ਐਂਟਰੀ ਆ ਆਪਣੇ ਵਾਲਮੀਕੀ ਸਮਾਗਮ ਦੇ ਵਿੱਚ।
ਦੇਖੋ ਜੀ, ਕੱਲਾ ਮੈਂ ਠੇਕੇਦਾਰ ਨਹੀਂ ਆ ਵਾਲਮੀਕੀ ਸਮਾਜ ਦਾ, ਬਾਕੀ ਵੀ ਹੋਰ ਬਥੇਰੇ ਆ। ਮੈਂ ਆਪਣੀ ਸੰਸਥਾ ਵੱਲੋਂ ਕਹਿ ਰਿਹਾ, ਵਾਲਮੀਕੀ ਨੌਜਵਾਨ ਸਭਾ ਵੱਲੋਂ ਅਸੀਂ ਰਾਣਾ ਜੀ ਨੂੰ ਨਹੀਂ ਸੱਦ ਰਹੇ ਆ।
ਓਕੇ। ਠੀਕ ਹੈ ਜੀ। ਸੱਭਰਵਾਲ ਸਾਹਿਬ, ਅੱਜ ਕਾਨਫਰੰਸ ਹੋ ਰਹੀ ਹੈ, ਕੀ ਤੁਹਾਡਾ ਮੋਟਿਵ ਆ?
ਤੁਹਾਨੂੰ ਸਾਡੀ ਨੌਜਵਾਨ ਸਭਾ ਦੇ ਪ੍ਰਧਾਨ ਕੋਮਲ ਸਹੋਤਾ ਜੀ ਨੇ ਦੱਸਤਾ ਕਿ ਹਲਕਾ ਕਪੂਰਥਲਾ ਦੇ ਜੋ ਵਿਧਾਇਕ ਨੇ, ਉਹਨਾਂ ਨੇ ਸੰਸਦ ਵਿੱਚ ਜਾ ਕੇ ਸਪੈਸ਼ਲ ਤੌਰ ਤੇ ਬੋਲਿਆ ਕਿ ਮੈਂ ਕਪੂਰਥਲੇ ਗਿਆ, ਉੱਥੇ ਬੋਰਡਾਂ ਤੇ ਪੁਲਿਸ ਅਫਸਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਇਹ ਪ੍ਰਸ਼ਨ ਕਿਉਂ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਉਹ ਵੀ ਜ਼ਮਾਨਾ ਸੀ ਜਦੋਂ ਰਾਣਾ ਗੁਰਜੀਤ ਸਿੰਘ ਦੀਆਂ ਫੋਟੋਆਂ ਲੱਗਦੀਆਂ ਸੀਗੀਆਂ। ਅੱਜ ਜ਼ਮਾਨਾ ਬਦਲ ਗਿਆ, ਲੋਕ ਪੜ੍ਹ ਲਿਖ ਗਏ ਆ। ਜਿਹੜਾ ਕੌਮ ਦਾ ਸੋਚੇਗਾ, ਕੌਮ ਉਹਦੇ ਨਾਲ ਖੜੀ ਹੋਏਗੀ। ਰਹੀ ਗੱਲ ਫੋਟੋਆਂ ਦੀ, ਕੋਮਲ ਸਹੋਤਾ ਜੀ ਨੇ ਤੁਹਾਨੂੰ ਦੱਸਿਆ, ਇੱਕ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ ਫੋਟੋਆਂ ਲੱਗੀਆਂ ਪੂਰੇ ਪੰਜਾਬ ਦੇ ਵਿੱਚ, ਸਿਰਫ ਕਪੂਰਥਲੇ ਵਿੱਚ ਨਹੀਂ ਲੱਗੀਆਂ। ਰਾਣਾ ਗੁਰਜੀਤ ਸਿੰਘ ਨੂੰ ਇਹ ਗੱਲ ਕਿਉਂ ਫੀਲ ਹੋਈ? What is the reason behind it? Rana ਦੱਸੇ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂਕਿ ਸਮਾਜ ਸਾਡਾ ਜਾਗ ਪਿਆ ਵਾ। 25 ਸਾਲ ਲੋਕਾਂ ਨੇ ਵੋਟਾਂ ਪਾਈਆਂ ਰਾਣਾ ਗੁਰਜੀਤ ਸਿੰਘ ਨੂੰ, ਲੇਕਿਨ ਅੱਜ ਸਾਡਾ ਸਮਾਜ ਕਿੱਥੇ ਖੜਾ ਵਾ? ਨਾ ਸਫਾਈ ਸੇਵਕਾਂ ਦੀ ਭਰਤੀ ਹੋ ਰਹੀ, ਨਾ ਸੀਵਰਮੈਨਾਂ ਦੀ ਹੋ ਰਹੀ, ਨਾ ਸ਼ਹਿਰ ਦੀ ਸਫਾਈ ਹੋ ਰਹੀ। ਯਾਰ, ਕਾਹਦੀਆਂ ਵੋਟਾਂ ਅਸੀਂ ਪਾਈ ਜਾਂਦੇ ਆ? ਅੱਖਾਂ ਮੀਟ ਕੇ ਪਾਈ ਜਾਂਦੇ ਆ। ਮੇਰੀ ਤਾਂ ਇਹੀ ਹੈ ਤੁਹਾਡੇ ਮਾਧਿਅਮ ਸੇ ਵੀ ਰਾਣਾ ਗੁਰਜੀਤ ਨੇ ਜਿਹੜੀ ਗੱਲ ਕੀਤੀ ਹੈ ਵੀ ਉੱਥੇ ਫੋਟੋਆਂ ਲੱਗੀਆਂ ਵਾ, ਸਾਨੂੰ ਦੱਸੇ ਇਹਦੇ ਪਿੱਛੇ ਕਾਰਨ ਕੀ ਸੀਗਾ। ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਪੂਰਾ ਸਮਾਜ ਇਲੈਕਸ਼ਨਾਂ ਵਿੱਚ ਵੀ ਬਾਈਕਾਟ ਕਰਾਂਗੇ, ਸਾਡੇ ਜਿਹੜੇ ਫੰਕਸ਼ਨ ਹੋਇਆ ਕਰਨਗੇ ਉਹ ਵੀ ਅਸੀਂ ਬਾਈਕਾਟ ਕਰਾਂਗੇ। ਪੂਰਾ ਸਮਾਜ ਸਾਡਾ ਇੱਥੇ ਬੈਠਾ ਵਾ, ਜਿਹੜੇ ਮੁੰਡੇ ਸਮਾਜ ਦੇ ਪਿੱਛੇ ਜਾਂਦੇ ਹੈਗੇ ਆ।
ਰਾਣਾ ਹੀ ਕਹਿ ਰਹੇ ਆ ਜੀ, ਇਹ ਕੰਮ ਤੇ ਸਾਡੇ ਆ ਰਹੇ ਆ ਜਿਹੜੇ ਬੈਨਰ ਵਾਲੇ ਫੋਟੋ ਜਾਂ ਰਿਬਨ ਕੱਟਣ ਦੇ ਜਾਂ ਜੋ ਵੀ ਆ, ਇਹ ਪ੍ਰਸ਼ਾਸਨ ਵਾਲੇ ਅਧਿਕਾਰੀ ਕਰ ਰਹੇ ਆ, ਉਹਨਾਂ ਨੂੰ ਰੋਕੋ, ਇਸ ਚੀਜ਼ ਬਾਰੇ ਉਹਨੇ ਕਿਹਾ।
ਖੋਸਲਾ ਜੀ, ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਬਿਲਕੁਲ ਗਲਤ ਕਹੀ ਹੈ। ਇਹ ਧਾਰਮਿਕ ਬੈਨਰ ਲੱਗੇ ਹੋਏ ਆ, ਇਹ ਕੋਈ ਰਾਜਨੀਤਿਕ ਤੌਰ ਤੇ ਨਹੀਂ ਹੈ। ਇਹ ਕੋਈ ਅਸੀਂ ਵੋਟਾਂ ਲੈਣ ਵਾਸਤੇ ਲੋਕਾਂ ਨੇ ਫੋਟੋਆਂ ਨਹੀਂ ਲਵਾਈਆਂ। ਜਿਹਨੂੰ ਭਗਵਾਨ ਵਾਲਮੀਕੀ ਦੇ ਨਾਲ ਪਿਆਰ ਹੈਗਾ, ਉਹਨਾਂ ਨੇ ਆਪਣੀ ਫੋਟੋ ਲਵਾਤੀ। ਅਗਰ ਰਾਣਾ ਜੀ ਕਿਸੇ ਨੇ ਨਹੀਂ ਲਈ ਤਾਂ ਸਾਡੇ 'ਚ ਕੀ ਕਸੂਰ ਹੈ? ਸਾਡਾ ਕੋਈ ਕਸੂਰ ਨਹੀਂ ਹੈ। ਸਾਡੇ ਨਾਲ ਜਿਹੜਾ ਮਰਜ਼ੀ ਆ ਕੇ ਸਾਡੇ ਬੈਨਰ ਤੇ ਫੋਟੋ ਲਵਾ ਸਕਦਾ, ਜਿਹਨੂੰ ਭਗਵਾਨ ਵਾਲਮੀਕੀ ਦੇ ਨਾਲ ਪਿਆਰ ਹੈਗਾ।
ਜੈਲਸੀ ਤੇ ਕਹਿੰਦੇ ਤਾਂ ਨਜ਼ਰ ਆ ਰਹੀ ਹੈ ਜੀ, ਦਲਿਤ ਸਮਾਜ ਦਾ ਜਿਹੜਾ ਪੁਲਿਸ ਅਧਿਕਾਰੀ ਆ, ਉਹਦੀਆਂ ਫੋਟੋਆਂ ਜ਼ਿਆਦੀਆਂ ਲੱਗੀਆਂ ਵੀ ਆ।
ਨਹੀਂ, ਦੇਖੋ, ਇਹਦੇ ਵਿੱਚ ਦਲਿਤ ਸਮਾਜ ਦੇ ਪੁਲਿਸ ਅਧਿਕਾਰੀ ਨਹੀਂ ਹੈ, ਜੱਟ ਕੌਮ ਦੇ ਵੀ ਪੁਲਿਸ ਅਧਿਕਾਰੀ ਹੈਗੇ ਆ, ਹਿੰਦੂ ਕੌਮ ਦੇ ਵੀ ਪੁਲਿਸ ਅਧਿਕਾਰੀ ਹੈਗੇ ਆ। ਜੇਕਰ ਕਿਸੇ ਇੱਕ ਤੋਂ ਅਲਰਜੀ ਹੈਗੀ ਹੈ ਤੇ ਉਹਨੂੰ ਆ ਕੇ ਪੁੱਛ ਲਵੇ ਰਾਣਾ ਗੁਰਜੀਤ ਸਿੰਘ ਵੀ ਤੇਰੀ ਫੋਟੋ ਕਿਉਂ ਲਾਈ ਆ। ਉਹ ਤਾਂ ਅਸੀਂ ਜਵਾਬ ਦੇਵਾਂਗੇ ਅਸੀਂ ਕਿਉਂ ਲਾਈ ਹੈ।
ਹੁਣ ਰਾਣਾ ਜੀ ਦੀ ਨੋ ਐਂਟਰੀ।
ਦੇਖੋ ਜੀ, ਸਾਡੀ ਨੌਜਵਾਨ ਸਭਾ ਨੇ ਕਹਿਤਾ ਨੋ ਐਂਟਰੀ। ਮੈਂ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਵੱਲੋਂ ਅੱਜ ਇੱਥੇ ਤੁਹਾਨੂੰ ਮੈਂ ਵਾਅਦਾ ਕਰਦਾ ਪਿਆ ਵਾਂ ਕਿ ਸਾਡੇ ਜਿਹੜੇ ਫੰਕਸ਼ਨ ਧਾਰਮਿਕ ਹੋਣਗੇ, ਉਹਦੇ ਵਿੱਚ ਅਸੀਂ ਇਹੋ ਜਿਹੇ ਲੀਡਰਾਂ ਨੂੰ ਨਹੀਂ ਬੁਲਾਵਾਂਗੇ।
ਰੋਸ਼ਨ ਜੀ, ਰਾਣਾ ਜੀ ਦੀ ਜੱਫੀ ਬਹੁਤ ਮਸ਼ਹੂਰ ਆ, ਤੁਸੀਂ ਨਾਰਾਜ਼ ਹੋ, ਜੇ ਆ ਗਏ ਉਹਨਾਂ ਤੁਹਾਡੇ ਨਾਲ ਕਿਸੇ ਨਾਲ ਜੱਫੀ ਪਾ ਲਈ, ਫੇਰ ਕੀ ਗੱਲ ਹੋਊਗੀ?
ਉਹ ਜੱਫੀਆਂ ਵਾਲੇ ਬੰਦੇ ਹੋਰ ਹੁੰਦੇ ਆ, ਅਣਖ ਵਾਲੇ ਬੰਦੇ ਹੋਰ ਹੁੰਦੇ ਆ। ਮੈਂ ਇਹ ਤੁਹਾਡੀ ਗੱਲ ਦਾ ਦੋ ਗੱਲਾਂ ਦੇ ਜਵਾਬ ਦੇ ਦਿੱਤਾ, ਜੱਫੀਆਂ ਪਾਉਣ ਵਾਲੇ ਵੀ ਹੈਗੇ ਤੇ ਅਣਖ ਦਿਖਾਉਣ ਵਾਲੇ ਵੀ ਹੈਗੇ ਆ।
ਹੁਣ ਇੱਥੇ ਦੇਖਿਆ ਜਾਵੇ ਕਿ ਹੁਣ ਜੱਫੀ ਤੇ ਪਰਚੇ ਉਹਨਾਂ ਨੂੰ ਜਿੱਦਾਂ ਅੱਗੇ ਕਰਦੇ, ਉਹ ਹੁਣ ਬਿਲਕੁਲ ਹੀ ਉਹਦਾ ਬਾਈਕਾਟ।
ਪਰਚੇ ਪੁਰਚੇ ਦਾ ਉਹਨਾਂ ਨੂੰ ਡਰ ਹੁੰਦਾ ਜਿਹੜੇ ਨੰਬਰ 2 ਦੇ ਕੰਮ ਕਰਦੇ ਹੋਣ। ਤੁਹਾਨੂੰ ਪਤਾ, ਅਸੀਂ ਜਿੰਨੇ ਵੀ ਇੱਥੇ ਬੰਦੇ ਬੈਠੇ ਆ, ਸਭ ਸਮਾਜ ਸੇਵਕ ਹੈ, ਆਪਣੇ ਸੱਚੇ ਦਿਲੋਂ ਸਮਾਜ ਦੇ ਨਾਲ ਖੜੇ ਹੁੰਦੇ ਆ ਔਰ ਖੜੇ ਹੁੰਦੇ ਰਹਿਣਗੇ। ਸਾਨੂੰ ਕਿਸੇ ਦਾ ਡਰ ਨਹੀਂ ਆ, ਕਿਸੇ ਦਾ ਵੀ ਡਰ ਨਹੀਂ ਆ।
ਜੇਕਰ ਕਿਤੇ ਸਾਂਝੇ ਮੰਚ ਤੇ ਉਹਨਾਂ ਨੇ ਵਾਲਮੀਕ ਸਮਾਜ ਕੋਲ ਮਾਫੀ ਮੰਗ ਲਈ, ਫਿਰ ਤੁਹਾਡਾ ਕੀ ਹੋਊਗਾ ਪਲਾਨ?
ਉਹ ਸਾਡਾ ਸਮਾਜ ਬੈਠਾ ਵਾ, ਜੇਕਰ ਸਾਡਾ ਸਮਾਜ ਮਾਫੀ ਦੇਗਾ ਤੇ ਦੇਣੀ ਚਾਹੀਦੀ, ਜੇ ਨਹੀਂ ਦੇਗਾ, ਸਾਡਾ ਜੋ ਸਮਾਜ ਕਹੇਗਾ, ਅਸੀਂ ਆਪਣੇ ਸਮਾਜ ਨਾਲ ਖੜੇ ਆ।
ਠੀਕ ਹੈ। ਜਸਵਿੰਦਰਪਾਲ ਉੱਗੀ ਜੀ, ਅੱਜ ਸ਼ਹਿਰੀਆ ਮੁਹੱਲੇ ਵਿਖੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਬੜੀ ਹੰਗਾਮੀ, ਕੀ ਕਹਿਣਾ ਚਾਹੋਗੇ?
ਮੈਂ ਐਜ ਏ ਮੁਲਾਜ਼ਮ ਲੀਡਰ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਬੋਰਡਾਂ ਨੂੰ ਲੈ ਕੇ, ਪੁਲਿਸ ਅਫਸਰਾਂ ਦੇ ਬੋਰਡਾਂ ਨੂੰ ਲੈ ਕੇ, ਉਹਨਾਂ ਦੇ ਵਿੱਚ ਫੋਟੋ ਲੱਗੀਆਂ, ਉਹਦੇ ਵਿੱਚ ਉਹਨਾਂ ਨੇ ਟਿੱਪਣੀ ਕੀਤੀ ਆ, ਇਹੋ ਜਿਹੀ ਤਰਲੋ ਮੱਛੀ ਹੋ ਗਿਆ ਹੈ, ਪਤਾ ਨਹੀਂ ਉਹ ਬੋਰਡ ਦੇ ਵਿੱਚੋਂ ਆਣ ਕੇ ਪੁਲਿਸ ਅਫਸਰ ਕਰੇ ਰਾਣਾ ਗੁਰਜੀਤ ਸਿੰਘ ਨੂੰ ਅੱਖਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ। ਬੜੀ ਨਿੰਦਣਯੋਗ ਗੱਲ ਆ ਜਿਹੜਾ ਉਹਨਾਂ ਨੇ ਇਹ ਟਿੱਪਣੀ ਕੀਤੀ ਆ। ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜਨਮ ਦਿਨ ਦਿਹਾੜਾ ਹੋਵੇ ਤੇ ਰਾਣਾ ਜੀ ਵਿਧਾਨ ਸਭਾ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਨ, ਪਰੰਤੂ ਕੁੰਤੂ ਕਰਨ ਉਹਨਾਂ ਬੋਰਡਾਂ ਤੇ, ਮੈਂ ਕਹਿੰਦਾ ਇਹ ਤੋਂ ਵੱਡੀ ਨਿੰਦਣੀय ਗੱਲ ਕਿਹੜੀ ਹੋ ਸਕਦੀ ਹੈ?
ਤੁਹਾਨੂੰ ਲੱਗਦਾ 25 ਸਾਲਾਂ ਦੇ ਵਿੱਚ ਤਾਂ ਵਿਧਾਨ ਸਭਾ ਦੇ ਵਿੱਚ ਸ਼ਹਿਰ ਕਪੂਰਥਲਾ ਨੂੰ ਲੈ ਕੇ ਤਾਂ ਕੋਈ ਕਹਿ ਲਓ ਕਿ ਟਿੱਪਣੀ ਨਹੀਂ ਕੀਤੀ ਗਈ, ਅੱਜ ਕਿਉਂ ਕੀਤੀ ਗਈ?
ਕਿਉਂਕਿ 25 ਸਾਲਾਂ ਦੇ ਵਿੱਚ ਰਾਣਾ ਜੀ ਨੇ ਸ਼ਹਿਰ ਦਾ ਬੜਾ ਸਵਾਰਿਆ।
ਉਹ ਸਵਾਰਿਆ ਉਹਨਾਂ ਨੇ ਕੀ ਆ ਕਿ ਉਹਨਾਂ ਨੇ 5-25 ਸਾਲਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਐਮਐਲਏ ਬਣਾਇਆ।
ਯੈਸ।
ਕਪੂਰਥਲੇ ਦਾ ਉਹਨਾਂ ਨੇ ਜਿਹੜਾ ਸਵਾਰਨਾ ਸੀ, ਪੈਰਿਸ ਜਿਹੜਾ ਬਣਾਉਣਾ ਸੀ, ਅੱਜ ਸ਼ਹਿਰ ਦੀਆਂ ਗਲੀਆਂ ਦਾ, ਨਾਲੀਆਂ ਦਾ ਹਾਲ ਦੇਖੋ, ਸੀਵਰੇਜ ਦਾ ਗੰਦਾ ਪਾਣੀ, ਲੋਕੀ ਬਿਮਾਰ ਪਏ ਨੇ, ਤੜਫ ਰਹੇ ਨੇ। ਭਗਵਾਨ ਜੀ ਦਾ ਜਨਮ ਦਿਨ ਹੋਵੇ ਤੇ ਸ਼ਹਿਰ ਦੇ ਵਿੱਚ ਏਡੇ ਏਡੇ ਕੂੜੇ ਦੇ ਢੇਰ ਲੱਗੇ ਹੋਣ, ਮੈਂ ਕਹਿੰਦਾ ਲਾਹਨਤ ਵਾਲੀ ਗੱਲ ਆ ਸਾਡੇ ਪ੍ਰਸ਼ਾਸਨ ਵਾਸਤੇ ਵੀ, ਇਹੋ ਜਿਹੇ ਲੀਡਰਾਂ ਵਾਸਤੇ ਵੀ।
ਜੋ ਬੋਲੇ ਸੋ ਨਿਰਭੈ।
ਸਰ, ਪਰ
ਸਮਾਜ ਦੇ ਭਾਈਚਾਰੇ ਨੂੰ ਕੀ ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਤੁਸੀਂ?
ਮੇਰਾ ਮੈਸੇਜ ਇਹ ਹੈ ਜੀ, ਜਿਹੜੇ ਸਮਾਜ ਦੋਖੀ ਲੀਡਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਹੋਣਾ ਚਾਹੀਦਾ। ਉਹਨਾਂ ਨੂੰ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਜਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਸਮਾਜ ਸਬਕ ਜ਼ਰੂਰ ਸਿਖਾਊਗਾ। ਜਿਹੜਾ ਸਾਡੇ ਅੱਜ ਸਾਡੇ ਖੁਸ਼ੀਆਂ ਭਰਿਆ ਦਿਨ ਆ ਸਾਡੇ ਵਾਸਤੇ, ਸਾਡੇ ਪ੍ਰਭੂ ਦਾ ਜਨਮ ਦਿਹਾੜਾ, ਤੇ ਸਾਡੇ ਜਿਹੜੇ ਲੋਕ ਇਧਰ ਦੀਆਂ ਟਿੱਪਣੀਆਂ ਕਰਦੇ ਆ, ਉਹਨਾਂ ਨੂੰ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਸਬਕ ਸਿਖਾਇਆ ਜਾਊਗਾ।
ਪਰ ਐਮਐਲਏ ਸਾਹਿਬ, ਜਿਹੜੇ ਕਿ ਐਮਐਲਏ ਤਾਂ ਉਹਨਾਂ ਨੂੰ ਲੋਕਾਂ ਨੇ ਬਣਾਇਆ ਵਾ, ਉਹਨਾਂ ਤੋਂ ਕੱਲੇ ਕੱਲੇ ਦੇ ਹੁੰਦੀ ਆ ਉਂਗਲਾਂ ਤੇ ਕਿ ਉੱਗੀ ਸਾਹਿਬ ਇਦਾਂ ਦੇ ਬੰਦੇ, ਰੋਸ਼ੀ ਸਭਰਵਾਲ ਇਦਾਂ ਦੇ ਬੰਦੇ।
ਉੱਗੀ ਸਾਹਿਬ।
ਕੀ ਤੁਸੀਂ ਨਹੀਂ ਲੱਗਦਾ ਕਿ 25 ਸਾਲ ਦੇ ਵਿੱਚ ਕੁਛ ਨਾ ਕੁਛ ਜੇ ਸ਼ਹਿਰ ਨੂੰ ਸਵਾਰ ਦੇ, ਇੱਕ ਵੀ ਜਿੱਦਾਂ ਕਚਹਿਰੀ ਜਾਂ ਕੋਈ ਰੇਲਵੇ ਸਟੇਸ਼ਨ ਜਾਂ ਕਿਤੇ ਕੋਈ 20 ਰੁਪਏ ਦੀ ਟਿਕਟ ਵੀ ਰੱਖਦੇ, ਉਹਨੂੰ ਕਪੂਰਥਲਾ ਕਿਤੇ ਦੀ ਕਿਤੇ, ਇਹ ਵੀ ਮੁੱਦਾ ਜਿਹੜਾ ਵਾ ਕਿ ਡਿਵੈਲਪਮੈਂਟ ਵੀ ਹੋ ਸਕਦਾ।
ਡਿਵੈਲਪਮੈਂਟ ਦਾ ਮੁੱਦਾ
ਡਿਵੈਲਪਮੈਂਟ ਦਾ ਮੁੱਦਾ ਜੀ, ਇੱਥੇ ਮੈਡੀਕਲ ਕਾਲਜ ਆਇਆ ਸੀ, ਉਹ ਤੁਹਾਡੇ ਸਾਹਮਣੇ ਬਣਿਆ ਹੋਇਆ।
ਆ ਬਣਿਆ ਪਿਆ।
ਉੱਥੇ ਦੇ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਜਿਹੜੀਆਂ।
ਉੱਗੀ ਸਾਹਿਬ, ਇੱਕ ਹੋਰ ਸਵਾਲ ਆ, 25 ਸਾਲ ਤੋਂ ਸਾਰੇ ਸ਼ਹਿਰ ਨੂੰ ਪਤਾ ਜਿਹੜਾ ਐਸਸੀ ਸਮਾਜ ਆ, ਕਰੀਬ 40% ਵੋਟ ਆ ਤੁਹਾਡੀ, ਤੁਸੀਂ ਹੀ ਜਿਤਾਉਂਦੇ ਆ ਰਹੇ ਹੋ। ਪੰਜ ਚਾਰ ਵਾਰੀ ਐਮਐਲਏ ਬਣਾਇਆ ਰਾਣਾ ਜੀ ਨੂੰ, ਉਹਨਾਂ ਦੇ ਬੇਟੇ ਨੂੰ ਬਣਾਇਆ, ਉਹਨਾਂ ਦੀ ਵਾਈਫ ਨੂੰ, ਭਰਜਾਈ ਨੂੰ। ਕੀ ਕਪੂਰਥਲੇ ਵਿੱਚ ਨਹੀਂ ਕੋਈ ਲੀਡਰ ਦਿਖਿਆ ਉਹਨਾਂ ਨੂੰ ਹੋਰ ਐਮਐਲਏ ਬਣਾ ਲਈ? ਪਰਿਵਾਰਵਾਦ ਚੱਲਦਾ ਆ ਰਿਹਾ।
ਦੇਖੋ ਜੀ, ਇਹ ਤੇ ਸਾਡੇ ਸ਼ਹਿਰ ਵਾਸਤੇ ਤਰਾਸਦੀ ਆ ਵੀ ਸਾਡੇ ਸ਼ਹਿਰ ਦੇ ਵਿੱਚ ਉਹਨਾਂ ਨੇ ਕਿਸੇ ਨੂੰ ਸਿਰ ਹੀ ਨਹੀਂ ਚੱਕਣ ਦਿੱਤਾ।
ਜਿਹਨੇ ਚੱਕਿਆ ਉਹਦਾ ਕੀ ਕੀਤਾ ਜੀ?
ਉਹਨਾਂ ਤੇ ਝੂਠੇ ਮੁਕੱਦਮੇ, ਉਹਨਾਂ ਨੂੰ ਜਾਂ ਰੱਬ ਤੋਂ ਅਲਵਿਦਾ ਕਹਿ ਕੇ ਜਾਣਾ ਪੈ ਗਿਆ।
ਤੁਸੀਂ ਨਹੀਂ ਮੰਨਦੇ ਕਿਤੇ ਨਾ ਕਿਤੇ ਜਦੋਂ ਲੋਕ ਜਿਹੜੇ ਜਿਤਾਉਂਦੇ ਆ, ਇੱਕ ਡੌਗੀ ਦੀ ਕੀਮਤ 15,000 ਰੁਪਈਆ, ਇੱਕ ਬੰਦੇ ਦੀ ਕੀਮਤ ਸ਼ਰਾਬ ਦੀ ਬੋਤਲ ਤੇ 2000 ਰੁਪਈਆ।
ਦੇਖੋ ਜੀ, ਫਿਰ ਡੌਗੀ ਵਧੀਆ ਹੋ ਗਿਆ ਇਨਸਾਨ ਦੇ ਨਾਲੋਂ, ਤੇ ਫਿਰ ਡੌਗੀ ਜਿਹੜੇ 15,000 ਜਿਹਦੀ ਕੀਮਤ ਆ, ਤੇ ਸਾਡੇ ਜਿਹੜੇ ਲੋਕ 2-2 ਹਜ਼ਾਰ ਦੇ ਵਿਕਣ ਵਾਲੇ ਲੋਕ, ਉਹਨਾਂ ਦੀ ਜਿਹੜੀ ਔਕਾਤ ਆ ਉਹ ਤੇ 2000 ਡੌਗੀ ਤੋਂ ਮਾੜੀ ਆ।
ਇਹ ਕਿਹਾ ਜਾ ਸਕਦਾ ਅੱਜ ਦਬਕਿਆਂ ਤੇ ਪਰਚਿਆਂ ਦੀ ਰਾਜਨੀਤੀ ਦੀ ਬਗਾਵਤ ਹੋ ਗਈ ਸ਼ੁਰੂ।
ਦੇਖੋ ਜੀ, ਅਸੀਂ ਨਹੀਂ ਡਰਦੇ ਉਹਦੇ ਪਰਚਿਆਂ ਤੋਂ, ਨਾ ਉਹਦੀ ਬਗਾਵਤ ਤੋਂ। ਇਹ ਸਮਾਜ ਜਿੱਦਣ ਬਗਾਵਤ ਕਰਨ ਤੇ ਆ ਗਿਆ, ਇੱਥੇ ਕੁਝ ਨਹੀਂ ਰਹਿਣਾ। ਇੱਥੇ ਬੜੇ ਬੜੇ ਰਾਵਣ ਵਰਗੇ ਚਲੇ ਗਏ, ਬੜੇ ਬੜੇ ਹੰਕਾਰੀ ਪੁਰਸ਼ ਚਲੇ ਗਏ, ਬਾਦਲ ਚਲੇ ਗਏ, ਤੇ ਸਭ ਨੇ ਜਾਣਾ।
ਅੱਜ ਕਿਉਂ ਦਿੱਕਤ ਹੋਈ ਉਹਨਾਂ ਨੂੰ ਤੁਹਾਡੇ ਤੋਂ ਜਿਹੜੀ ਫੋਟੋ ਲੱਗੀ ਹੈ ਥਾਣੇਦਾਰ ਦੀ?
ਦੇਖੋ ਜੀ, ਕਿਉਂ ਨਹੀਂ ਦਿੱਕਤ ਹੋਣੀ ਚਾਹੀਦੀ? ਰਾਣਾ ਗੁਰਜੀਤ ਸਿੰਘ ਨੂੰ ਦਿੱਕਤ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਕਾਂਗਰਸੀ ਕਾਉਂਸਲਰ ਆ, ਉਹਨਾਂ ਨੇ ਉਹਨਾਂ ਦੀਆਂ ਫੋਟੋ ਨਹੀਂ ਲਾਈਆਂ।
ਉਹਨਾਂ ਨੂੰ ਲਾਉਣੀਆਂ ਚਾਹੀਦੀਆਂ ਸੀ। ਅੱਜ ਸਾਡੇ ਸਮਾਜ ਦੇ ਲੀਡਰਾਂ ਤੇ ਨੌਜਵਾਨ ਸਭਾ ਤੇ ਸਾਡੇ ਤੇ ਉਂਗਲਾਂ ਚੱਕਦੇ ਆ, ਸਾਡੇ ਮੁਲਾਜ਼ਮਾਂ ਤੇ ਉਂਗਲਾਂ ਚੱਕਦੇ ਆ। ਰਾਣਾ ਜੀ, ਕੌਂਸਲਰਾਂ ਤੇ ਉਂਗਲਾਂ ਚੱਕੋ ਜਿਨ੍ਹਾਂ ਨੂੰ ਤੁਸੀਂ ਜਿਤਾਇਆ।
ਤੁਸੀਂ ਉਹਨਾਂ ਨੂੰ ਹੁਣ ਰਾਵਣ ਸਮਝਦੇ ਕਿ ਪ੍ਰਭੂ ਰਾਮ ਸਮਝਦੇ ਹੋ? ਕੀ ਸਮਝਦੇ ਹੋ?
ਇਹ ਤਾਂ ਮੈਂ ਇਹ ਤਾਂ ਮੈਂ 17 ਦੇ ਵਿੱਚ ਕਹਿਤਾ ਸੀ ਰਾਣਾ ਰਾਵਣ ਆ। ਜੀਰੇ ਨੇ ਤਾਂ ਹੱਜ ਗਿਆ, ਇਹ ਮੈਂ 17 ਦੇ ਵਿੱਚ ਕਹਿਤਾ ਸੀ ਰਾਣਾ ਰਾਵਣ ਆ।
Very good.
ਹਾਂਜੀ ਸੋਤਾ ਜੀ, ਤੁਸੀਂ ਪਿਛਲੇ ਕਹਿ ਲਓ ਕਿ ਹਫਤੇ ਇੱਕ ਬੱਸਾਂ ਵੀ ਰਵਾਨਾ ਕੀਤੀ ਵਾਲਮੀਕ ਆਸ਼ਰਮ, ਤਾਂ ਜਿਹੜਾ ਕੱਲ ਇੱਕ ਬਿਆਨ ਆਇਆ ਵਿਧਾਨ ਸਭਾ ਦੇ ਵਿੱਚ ਵਿਧਾਇਕ ਸਾਹਿਬ ਦਾ, ਇਹ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ? ਆਉਣ ਵਾਲੇ ਟਾਈਮ ਤੇ ਸਮਾਜ ਪ੍ਰਤੀ ਜਿਹੜੀ ਇਹਨਾਂ ਦੀ ਨਫ਼ਰਤ ਨੂੰ ਕਿੱਦਾਂ ਦੇਖਦੇ?
ਸਾਰਿਆਂ ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਮੈਂ ਭੀਮ ਰਾਓ ਯੁਵਾ ਫੋਰਸ ਤੋਂ ਪ੍ਰਧਾਨ ਹੋਣ ਦੇ ਨਾਤੇ ਅੱਜ ਸਾਰੇ ਹੀ ਵਾਲਮੀਕੀ ਸਮਾਜ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹਦੇ ਵਿੱਚ ਆਏ ਆ। ਔਰ ਜਿਹੜਾ ਤੁਸੀਂ ਇਹ ਸਵਾਲ ਪੁੱਛਿਆ ਵਾ ਕਿ ਯਾਤਰਾ ਲੈ ਕੇ ਗਏ ਆ, ਯਾਤਰਾ ਰਵਾਨਾ ਕੀਤੀ ਗਈ ਆ, ਪਿਛਲੇ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਕਾਫੀ ਹੱਦ ਤੱਕ ਨਾ ਘੱਟ ਪੜ੍ਹੇ ਲਿਖੇ ਸੀਗੇ, ਜਿਹੜੇ ਇਹੋ ਜਿਹੇ ਨਸ਼ੇ ਦੇ ਸੌਦਾਗਰਾਂ ਕੋਲ ਰੀਬਨ ਕਟਾਉਂਦੇ ਰਹੇ, ਜਿਨ੍ਹਾਂ ਨੇ 25 ਸਾਲਾਂ ਦੇ ਵਿੱਚ ਕਪੂਰਥਲੇ ਦਾ ਬੇੜਾ ਗਰਕ ਕਰ ਦਿੱਤਾ। ਜਿੰਨੇ ਚੋਰ ਉਚੱਕੇ ਸਾਰੇ ਇਹਨਾਂ ਦੇ ਚੌਧਰੀ ਗੁੰਡੀ ਰਨ ਪ੍ਰਧਾਨ ਵਾਲੀ ਗੱਲ ਇਹਨਾਂ ਤੇ ਆਉਂਦੀ ਆ। ਜਿੰਨੇ ਇਹਨਾਂ ਨੇ ਨਸ਼ੇ ਦੇ ਸੌਦਾਗਰ ਸੀਗੇ ਸਾਰੇ ਐਮਸੀ ਬਣਾਤੇ, ਨਸ਼ੇ ਵੇਚਣ ਵਾਲੇ ਐਮਸੀ ਬਣਾਤੇ, ਦੜੇ ਸੱਟਿਆਂ ਵਾਲੇ ਐਮਸੀ ਬਣਾਤੇ, ਠੀਕ ਹੈ ਜੀ। ਫਿਰ ਖੁਦ ਪੰਜਾਬ ਦੇ ਵਿੱਚ ਮਜੀਠਾ ਤਾਂ ਨਾਂ ਤੋਂ ਬਦਨਾਮ ਆ ਮਜੀਠੀਆ। ਪੰਜਾਬ ਦੇ ਵਿੱਚ ਜੇ ਕਪੂਰਥਲੇ 'ਚ ਨਸ਼ਿਆਂ ਦਾ ਸੌਦਾਗਰ ਜੇ ਕਿਸੇ ਨੂੰ ਕਵਾਂਗੇ, ਰਾਣਾ ਗੁਰਜੀਤ ਸਿੰਘ ਆ। ਜਿੰਨੇ ਵੀ ਕਪੂਰਥਲੇ ਦੇ ਵਿੱਚੋਂ ਕੋਈ ਵੀ ਸਾਡਾ ਸਮਾਜ ਦੇ ਲੀਡਰ ਜਿੰਨੇ ਕਪੂਰਥਲੇ ਚੋਂ ਰਾਣੇ ਗੁਰਜੀਤ ਸਿੰਘ ਨਾਲ ਭਾਵੇਂ ਜੁੜੇ ਆ, ਭਾਵੇਂ ਕਾਂਗਰਸ ਨਾਲ ਜੁੜੇ ਆ, ਜਦੋਂ ਵੀ ਉਹ ਰਾਣਾ ਗੁਰਜੀਤ ਸਿੰਘ ਕੋਲ ਲੈ ਕੇ ਜਾਂਦੇ ਆਪਣੇ ਬੱਚਿਆਂ ਨੂੰ, ਕਹਿੰਦੇ ਕਿ ਇਹ ਬੇਰੁਜ਼ਗਾਰ ਆ ਜੀ, ਪੜ੍ਹ ਲਿਖ ਗਿਆ, ਇਹਨੂੰ ਕੰਮ ਦਿਓ। ਰਾਣਾ ਜੀ, ਇੱਕ ਬੰਦਾ ਗਿਣਾ ਦਿਓ ਜਿਹਨੂੰ ਨੌਕਰੀ ਲਵਾਇਆ ਹੋਵੇ।
ਕੀ ਬਾਤ ਹੈ।
ਕਾਰੋਬਾਰ ਜ਼ਰੂਰ ਖੋਲ੍ਹ ਕੇ ਦਿੱਤੇ ਤੁਸੀਂ ਨਸ਼ਿਆਂ ਦੇ, ਨਸ਼ਿਆਂ ਦੇ ਕਾਰੋਬਾਰ ਖੋਲ੍ਹ ਕੇ ਦਿੱਤੇ। ਜੇ ਅੱਜ ਸਾਨੂੰ ਇਸ ਚੀਜ਼ ਦੀ ਸਮਝ ਲੱਗ ਗਈ ਆ, ਨਸ਼ਿਆਂ ਨੂੰ ਰੋਕਥਾਮ ਕਰਨ ਵਾਲੇ ਅਫਸਰਾਂ ਨੂੰ ਜੇ ਅਸੀਂ ਬੁਲਾ ਕੇ ਸਨਮਾਨਿਤ ਕਰਦੇ ਆ, ਤੇ ਰਾਣਾ ਗੁਰਜੀਤ ਸਿੰਘ ਜੀ ਦੇ ਮਿਰਚਾਂ ਲੜਦੀਆਂ ਪਈਆਂ।
ਪਰ ਫਿਰ ਲੋਕਾਂ ਨੇ ਵੋਟਾਂ ਕਿਉਂ ਪਾਈਆਂ?
ਤੁਸੀਂ ਜਿਤਾਨੇ ਦਾ ਤੁਸੀਂ ਹੁਣ ਤੁਸੀਂ ਰਾਣਾ ਜੀ ਦੇ ਇੰਨੇ 25 ਸਾਲ ਚ ਵਰਖਲਾਫ ਕਿਉਂ ਹੋ ਗਏ?
ਜਿਤਾਨੇ ਤੁਸੀਂ ਲੋਕ ਹੀ ਸਾਰੇ ਵੋਟਾਂ ਪਾ ਕੇ।
ਨਹੀਂ, ਰਾਣਾ ਜੀ ਗੁਰਜੀਤ ਸਿੰਘ ਨੂੰ ਅਸੀਂ ਨਹੀਂ ਜਿਤਾਉਂਦੇ ਜੀ, ਨਾ ਹੀ ਅਸੀਂ ਰਾਣਾ ਗੁਰਜੀਤ ਸਿੰਘ ਜੀ ਨੂੰ ਵੋਟਾਂ। ਰਾਣਾ ਗੁਰਜੀਤ ਸਿੰਘ ਜੀ ਨੂੰ ਵੋਟਾਂ ਸਿਰਫ ਉਹ ਪਾਉਂਦੇ ਆ ਜਿਹੜੇ ਉਹਨਾਂ ਦੇ ਨਸ਼ਿਆਂ ਦੇ ਨਾਲ ਬੱਝੇ ਹੋਏ ਆ ਜਾਂ ਉਹਨਾਂ ਦੇ ਵਿਕਾਊ ਆ। ਉਹ
ਤੁਹਾਡੇ ਕਹਿਣ ਦਾ ਮਤਲਬ ਕਿ ਜੋ ਤੁਸੀਂ ਗੱਲ ਕਹੀ, ਤੁਹਾਡੇ ਕਹਿਣ ਦਾ ਮਤਲਬ ਕਿ ਰਾਣਾ ਗੁਰਜੀਤ ਸਿੰਘ ਨਸ਼ਿਆਂ ਦਾ ਜਿਹੜਾ ਕਾਰੋਬਾਰ ਹੈ।
ਮੈਂ ਕਹਿੰਦਾ ਜੀ, ਪਿਛਲੇ ਦਿਨੀਂ ਇੱਕ ਰਾਣਾ ਜੀ ਨੇ, ਉਹਨੇ ਸਾਡੇ ਅਕਾਲੀ ਦਲ ਦੇ ਲੀਡਰ ਨੇ ਚੈਲੰਜ ਕੀਤਾ ਸੀਗਾ ਕਿ ਰਾਣਾ ਜੀ ਤੁਸੀਂ ਸਹੁੰ ਖਾ ਲਓ, ਗੁਰੂ ਰਾਮਦਾਸ ਜੀ ਦੇ ਨਗਰੀ 'ਚ ਚੱਲੋ, ਹਰਮੰਦਰ ਸਾਹਿਬ ਸਹੁੰ ਖਾ ਲਓ, ਵਾਲੀਆ ਸਾਹਿਬ ਨੇ, ਨਾਮ ਚੇਤੇ ਆ ਗਿਆ, ਵਾਲੀਆ ਸਾਹਿਬ ਨੇ, ਕਿ ਤੁਸੀਂ ਸਹੁੰ ਖਾ ਲਓ, ਨਸ਼ਾ ਨਹੀਂ ਵੇਚਣਾ, ਨਸ਼ਾ ਨਹੀਂ ਵੰਡਣਾ, ਪੈਸਾ ਨਹੀਂ ਵੰਡਣਾ, ਇਲੈਕਸ਼ਨ ਲੜ ਲਓ, ਰਾਣਾ ਜੀ ਜਿੱਤ ਕੇ ਦਿਖਾ ਦੇਣ।
ਵਾਲੀਏ ਨੇ।
ਅੱਜ ਕਪੂਰਥਲੇ ਦੇ ਵਿੱਚ ਨਸ਼ੇ ਵਾਲਿਆਂ ਦੀ ਤਾਦਾਦ ਇੰਨੀ ਵੱਧ ਗਈ, 2001 ਤੋਂ ਪਹਿਲਾਂ ਦਾ ਰਿਕਾਰਡ ਚੈੱਕ ਕਰ ਲਓ, ਕਪੂਰਥਲੇ ਦੇ ਵਿੱਚ ਤਕੜੇ ਤਕੜੇ ਸੂਰਮੇ ਹੋਏ ਆ। ਇਹ ਜਿਹੜੀ ਆ ਰਿਆਸਤੀ ਧਰਤੀ ਮਹਾਰਾਜਾ ਜਗਜੀਤ ਸਿੰਘ ਜੀ ਦਾ ਸ਼ਹਿਰ ਆ, ਜਿਹੜਾ ਰਿਆਸਤੀ ਸ਼ਹਿਰ ਵਾ, ਇੱਥੇ ਤਕੜੇ ਤਕੜੇ ਜਿੰਨੇ ਸੀਗੇ ਸਾਡੇ ਪਹਿਲਵਾਨ ਹੋਏ ਆ, ਜਿੰਨੇ ਸੀਗੇ, ਅੱਜ ਤਕੜੇ ਤੋਂ ਤਕੜੇ ਇੱਥੇ ਨਸ਼ੇੜੀ ਲੱਭਦੇ ਪਏ ਆ। ਸਿਟੀ ਥਾਣੇ ਦਾ ਰਿਕਾਰਡ ਚੈੱਕ ਕਰੋ, ਡੇਲੀ ਲੁੱਟਾਂ ਖੋਹਾਂ ਵਾਲਿਆਂ ਦੇ ਪਰਚੇ ਦਰਜ ਹੁੰਦੇ, ਲੜਾਈ ਝਗੜੇ ਵਾਲੇ ਪਰਚੇ ਹੀ ਖਤਮ ਹੋ ਗਏ, ਕਿਉਂਕਿ ਕਿਸੇ ਦੇ ਵਿੱਚ ਅਣਖ ਹੀ ਨਹੀਂ, ਲੜਦਾ ਤਾਂ ਕੋਈ ਹੈ ਹੀ ਨਹੀਂ, ਲੁੱਟਾਂ ਖੋਹਾਂ ਕਰਦੇ ਪਏ। ਕਰਦੇ ਕੌਣ ਪਏ? ਜਿਨ੍ਹਾਂ ਨੂੰ ਇਹਨਾਂ ਨੇ ਨਸ਼ਿਆਂ ਤੇ ਲਾਤਾ।
ਫੋਟੋ ਨੂੰ ਇੱਕ ਉਹਨਾਂ ਨੇ ਵਿਧਾਨ ਸਭਾ ਚ ਲਿਆ ਕੇ ਮੁੱਦਾ ਬਹੁਤ ਵੱਡਾ ਬਣਾ ਦਿੱਤਾ ਉਹਨੂੰ। ਦਲਿਤ
ਮੁੱਦਾ ਫੋਟੋ ਦਾ ਨਹੀਂਗਾ ਜੀ, ਮੁੱਦਾ ਜਿਹੜਾ ਵਾਲਮੀਕੀ ਸਮਾਜ ਪ੍ਰਤੀ ਘ੍ਰਿਣਾ ਦਾ ਮੁੱਦਾ, ਵਾਲਮੀਕੀ ਸਮਾਜ ਪ੍ਰਤੀ ਇਹਨਾਂ ਦੇ ਮਨ 'ਚ ਜਿਹੜੀ ਨਫ਼ਰਤ ਸੀ, ਉਹ ਸਾਹਮਣੇ ਆ ਗਈ।
ਸਾਹਮਣੇ ਆ ਗਈ।
ਹੁਣ ਤੁਹਾਡਾ ਕੀ ਐਕਸ਼ਨ ਹੋਏਗਾ?
ਸਾਡਾ ਐਕਸ਼ਨ ਇਹ ਹੋਊਗਾ, ਜੇ ਇਹ ਤਾਂ ਵਾਲਮੀਕੀ ਸਮਾਜ ਤੋਂ ਮਾਫੀ ਮੰਗਦੇ ਆ, ਠੀਕ ਆ, ਸਮਾਜ ਦੀ ਮਰਜ਼ੀ ਹੋਊ ਇਹਨਾਂ ਨੂੰ ਮਾਫ ਕਰਨਾ, ਨਹੀਂ ਕਰਨਾ, ਨਹੀਂ ਸਮਾਜ ਨੇ ਮਾਫ ਕਰਨਾ ਹੋਇਆ ਤਾਂ 2027 ਦੇ ਇਲੈਕਸ਼ਨਾਂ 'ਚ।
2026 ਚ ਐਮਸੀ ਚੋਣਾਂ ਵਾ, 27 ਚ ਵਿਧਾਨ ਸਭਾ ਚੋਣਾਂ, ਤੁਹਾਡਾ ਬਾਈਕਾਟ ਜਾਰੀ ਰਹੂਗਾ?
ਦੇਖੋ ਜੀ, ਬਾਈਕਾਟ ਸਾਡਾ ਜਾਰੀ ਆ। ਔਰ ਅੱਗੇ ਤਾਂ ਅਸੀਂ ਸਿਰਫ ਗੱਲ ਕਰਦੇ ਸੀਗੇ ਸਮਾਜ ਦੇ ਵਿੱਚ ਕਿ ਇਹਨਾਂ ਨੂੰ, ਨਸ਼ੇ ਦੇ ਸੌਦਾਗਰਾਂ ਨੂੰ ਅੱਗੇ ਨਾ ਲੈ ਕੇ ਆਓ। ਹੁਣ ਖੁੱਲ੍ਹ ਕੇ ਅਸੀਂ ਸਾਹਮਣੇ ਆਵਾਂਗੇ। ਦੇਖੋ, ਅੱਗੇ ਨਜਾਇਜ਼ ਪਰਚੇ, ਨਜਾਇਜ਼ ਪਰਚੇ ਸਾਨੂੰ ਪਤਾ ਨਹੀਂ, ਇਹ ਪਰਚਿਆਂ ਤੋਂ ਇਲਾਵਾ ਕੁੱਖ ਨਹੀਂ ਕਰਾ ਸਕਦੇ ਸਾਡੇ ਤੇ। ਨਜਾਇਜ਼ ਪਰਚੇ ਕਰਾ ਸਕਦੇ, ਗੋਲੀ ਮਰਵਾ ਦੇਣਗੇ, ਕੋਈ ਡਰ ਨਹੀਂ ਗੋਲੀ ਦਾ, ਪਰ ਸਾਡਾ ਆਉਣ ਵਾਲਾ ਜਿਹੜਾ ਬੱਚਿਆਂ ਦਾ ਭਵਿੱਖ ਆ, ਉਹ ਨਸ਼ਿਆਂ ਤੋਂ ਰਹਿਤ ਹੋ ਜਾਏਗਾ। ਜੇ ਰਾਣਾ ਗੁਰਜੀਤ ਸਿੰਘ ਇੱਥੋਂ ਕਪੂਰਥਲੇ ਚੋਂ 2027 ਚ ਸਾਡੇ ਲੋਕਾਂ ਨੇ ਇਹਨੂੰ ਕੱਢ ਦਿੱਤਾ ਤੇ ਨਸ਼ਿਆਂ ਤੋਂ ਰਹਿਤ ਸਾਡਾ ਜਿਹੜਾ ਕਪੂਰਥਲਾ ਹੋ ਜਾਏਗਾ, ਸਾਡੇ ਬੱਚਿਆਂ ਦਾ ਭਵਿੱਖ ਹੋ ਜਾਏਗਾ। ਕਪੂਰਥਲੇ ਦੇ ਵਿੱਚੋਂ ਬੜੇ ਬੜੇ ਤਕੜੇ ਅਫਸਰ ਬਣ ਕੇ ਨਿਕਲਣਗੇ ਸਾਡੇ ਬੱਚੇ ਪੜ੍ਹ ਲਿਖ ਕੇ। ਪਰ ਅੱਜ ਸਾਡੀ ਪੀੜ੍ਹੀ ਜਿਹੜੀ ਆ, ਉਹ ਇਹਨੇ ਨਸ਼ਿਆਂ ਤੇ ਡੋਬ ਦਿੱਤੀ ਆ।
ਕਹਿਣ ਦਾ ਮਤਲਬ ਕਿ ਹੁਣ ਐਸਸੀ ਸਮਾਜ ਜਾਗਰਤ ਹੋ ਗਿਆ ਵਾ, ਤਾਂ ਹੁਣ ਵਿਧਾਇਕ ਸਾਹਿਬ ਨੂੰ ਚੱਲਦਾ ਕਰੋਗੇ?
ਐਸਸੀ ਸਮਾਜ ਤਾਂ ਬਹੁਤ ਦੇਰ ਦਾ ਜਾਗਰੂਕ ਹੋ ਚੁੱਕਾ ਵਾ, ਪਰ ਕੁਝ ਜਿਹੜੇ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਕਹਿ ਦਿੰਨੇ ਕਿ ਚੌਧਰੀ ਬਣੇ ਪਏ ਆ, ਪੈਸੇ ਲੈ ਕੇ ਸਾਡੇ ਸਮਾਜ ਦੇ ਅੱਖਾਂ 'ਚ ਘੱਟਾ ਪਾਉਣ ਵਾਲੇ, ਹੁਣ ਝੋਲੀ ਚੱਕ ਲੀਡਰ ਜਿਨ੍ਹਾਂ ਨੂੰ ਕਹਿ ਲਈਏ, ਉਹ ਉਹਨਾਂ ਲੀਡਰਾਂ ਦਾ ਵੀ ਸਫਾਇਆ ਪਹਿਲਾਂ ਕਰਾਂਗੇ। ਰਾਣਾ ਜੀ ਤੋਂ ਪਹਿਲਾਂ ਤਾਂ ਇਲੈਕਸ਼ਨ ਐਮਸੀ ਦੇ ਆਉਣੇ ਆ, ਪਹਿਲਾਂ ਉਹਨਾਂ ਲੀਡਰਾਂ ਦਾ ਸਫਾਇਆ ਕਰਾਂਗੇ। ਰਾਣਾ ਜੀ ਦਾ 2027 ਚ ਕਰਾਂਗੇ।
ਜੇ ਆਪਾਂ ਗੱਲ ਕਰੀਏ, ਜੇ ਇਹ ਮੁੱਦਾ ਐਸੇ ਤਰ੍ਹਾਂ ਭਖਦਾ ਰਿਹਾ ਤੇ ਕੀ ਤੁਸੀਂ ਰਾਣਾ ਰਾਜ ਖਤਮ ਕਰ ਸਕਦੇ ਹੋ?
ਬਿਲਕੁਲ ਕਰਾਂਗੇ ਜੀ, ਰਾਣਾ ਰਾਜ ਖਤਮ ਹੋਊਗਾ। ਰਾਣਾ ਰਾਜ ਨੇ ਕਦੀ ਦੂਜਾ ਰਾਜ ਆਉਣ ਹੀ ਨਹੀਂ ਦੇਣਾ ਜੇ ਰਾਣਾ ਰਾਜ ਰਹੂਗਾ, ਕਿਉਂਕਿ ਇਹ ਹੁਣ ਜਿੰਨਾ ਰਾਜ ਆਊਗਾ, ਇਹ ਬਹੁਜਨਾਂ ਦਾ ਰਾਜ ਆਊਗਾ। ਐਸਸੀ ਸਮਾਜ ਜਿਹੜਾ ਸਾਡੀ ਗਿਣਤੀ ਇੱਥੇ ਸਭ ਤੋਂ ਵੱਧ ਹੋਣ ਦੇ ਨਾਤੇ ਅੱਜ ਰਾਣਾ ਗੁਰਜੀਤ ਸਿੰਘ ਦੇ ਹੱਥੋਂ ਸਾਡਾ ਸਮਾਜ ਜਲੀਲ ਹੋ ਰਿਹਾ। ਸਾਨੂੰ ਅੱਜ ਇਸ ਚੀਜ਼ ਦੀ ਬੜੀ ਸ਼ਰਮ ਖਾ ਰਹੀ ਹੈ।
ਤੁਹਾਨੂੰ ਲੱਗਦਾ ਕਿ ਇਹ ਰਿਜ਼ਰਵ ਵੀ ਹੋਣਾ ਚਾਹੀਦਾ ਹੈ?
ਹੋਣਾ ਚਾਹੀਦਾ ਜੀ। 2012 ਤੋਂ ਬਾਅਦ ਇੱਥੇ ਜਿਹੜੀ ਜਨਗਣਨਾ ਹੋਣੀ ਸੀਗੀ 2021 ਦੇ ਵਿੱਚ, ਉਹ ਜਨਗਣਨਾ ਹਜੇ ਤੱਕ ਨਹੀਂ ਕਰਵਾਈ ਗਈ ਆ।
ਕਿਉਂਕਿ 40% ਜਦੋਂ ਐਸਸੀ ਸਮਾਜ ਦੀ ਵੋਟ ਵੱਧ ਜਾਂਦੀ ਆ, ਉਹ ਹਲਕਾ ਰਿਜ਼ਰਵ ਹੋ ਜਾਂਦਾ ਹੈ। ਤੁਹਾਡੇ ਸਮਾਜ ਵੱਲੋਂ ਕੋਈ ਆਵਾਜ਼ ਚੱਕੀ ਗਈ, ਕੋਈ ਹਾਈ ਕੋਰਟ ਰਿਟ ਪਾਈ ਗਈ?
ਜੀ, ਸਾਡੇ ਸਮਾਜ ਦੇ ਲੀਡਰਾਂ ਵੱਲੋਂ ਡੀਸੀ ਸਾਹਿਬ ਨੂੰ ਮਿਲ ਕੇ ਤੇ ਐਸਸੀ ਕਮਿਸ਼ਨ ਨੂੰ ਵੀ ਮੰਗ ਪੱਤਰ ਦਿੱਤੇ ਗਏ, ਇਲੈਕਸ਼ਨ ਕਮਿਸ਼ਨ ਨੂੰ ਵੀ ਮੰਗ ਪੱਤਰ ਦਿੱਤੇ ਗਏ ਆ ਕਿ ਜਨਗਣਨਾ ਦੇ ਆਧਾਰ ਤੇ ਸਾਡਾ ਕਪੂਰਥਲੇ ਦੀ ਸੀਟ ਐਸਸੀ ਕਰਵਾਈ ਜਾਵੇ। ਹਾਂਜੀ।
ਠੀਕ ਹੈ।